ਜੋ ਐਨੇ ਬੈਸਵਾਜੀ ਹੋ ਗਏ ਉਹਨਾਂ ਨੂੰ ਕਹਿੰਦਾ ਤੈਨੂੰ ਮੈਂ ਦੱਸਦਾ ਤੂੰ ਖੜ ਜਾ ਹੁਣ। ਤੇ ਮੈਂ ਕੁਝ ਨਹੀਂ ਕਿਹਾ ਮੈਂ ਕਹਿੰਦਾ ਛੇੜੀਆਂ ਮੈਂ ਡੋਟੀ ਮੈਂ ਬੋਲ ਆਇਆ ਕਿ ਜੇ ਪਾਪਾ ਕਾਮਕਰ ਵਾਲੇ ਬੰਦੇ ਆ। ਛੋਣੀਆਂ ਨੇਚੇ ਮੈਂ ਫਿਰ ਕੰਪੂング ਕਰਕੇ 10-15 ਮਿੰਟ ਹੋ ਗਏ ਮੈਂ ਜਾਣ ਲੱਗਾ। ਕੋਨੇ ਮੈਨੂੰ ਅੱਗੇ ਘੇਰੇ ਚੋਕ ਕੇ। ਮੇਰੇ ਨਾਲ ਮੇਨ ਬਰਤਾਂ ਸੀਗੇ। ਚੋਕ ਤੇ ਆਮ ਲਾ। ਮੇਨ ਮੇਨ ਅੱਤ ਮਾਤਾ ਸੀਗੀ ਫਾਲਤੂ ਆਫਰੇ ਕਿ ਮੇਰੇ। ਐਨੇ ਜੋਨੇ ਮੇ ਬਾਈ ਕੀ ਚਾਬੀ ਚੁੱਕੀ। ਐਨੇ ਜੋ ਪਤਾ ਨਹੀਂ ਕਿੱਥੋਂ 15-20 ਬੰਦੇ ਇਕੱਠੇ ਕਰਕੇ ਲੈ ਕੇ ਆ ਗਏ। ਆਂਦੀ ਮੇਰੇ ਮਾਨੇ ਜਾ ਚੁਣ ਸੀ। सारे ਦੇ ਹੱਥੇ ਤੇ ਕੜੇ ਸੀਗੇ ਿੱਟਾ ਸੀਗੇ ਹੁਣ ਹੋਏ ਤੁਹਾਡਾ ਲੱਗੇ ਸੱਟ ਨੂੰ ਅੱਛਾ ਪੱਤੇ ਤਾਂ ਨਹੀਂ ਜਾਣਦੇ ਸੀਗੇ ਕਿਉਂਕਿ ਨਹੀਂ ਸਰ ਰੋਟੀ ਚੁਆਹੀ ਆ ਕਿ ਰੋਟੀ ਖਾਣਾ ਸੀ ਕਿ ਗਾ ਰੋਟੀ ਖਾਣ ਤੋਂ ਉਹੀ ਢਾਬਾ ਬੰਦ ਕਰਦੇ ਨੇ ਤੇ ਇੰਨੀ ਕਦੀ ਮੈਨੂੰ ਗੁੱਸਾ ਆ ਗਿਆ ਕਿ ਉਹਨਾਂ ਨੇ ਤੁਹਾਡੇ ਤੇ ਅਟੈਕ ਹੀ ਕਰ ਲਿਆ ਨਸ਼ੇ ਕਿਤੇ ਸਾਰਿਆਂ ਦੇ

ਟਾਕੇ ਲੱਗੇ ਸਨ ਸਭ ਤੇ ਮੇਰੇ ਕੋਈ ਮੈਡੀਕਲ ਕਰਵਾਇਆ ਹੈ ਮੈਡੀਕਲ ਮੈਂ ਕਰਾਇਆ ਸੀ ਤੇ ਪੁਲਿਸ ਤੋਂ ਇਲਾਜ ਕੀਤਾ ਸੀ ਹਾਂਜੀ ਸਰ ਪੁਲਿਸ ਨੇ ਮੈਂ ਦਿੱਤਾ ਹੋਇਆ ਸਰ ਤੇ ਉਸ ਟਾਈਮ ਨਾਲ ਤੁਹਾਡੇ ਕੋਲ ਸੀ ਆਪਕਿਸ ਦੇ ਮੰਮੀ ਡੈਡੀ ਮੇਰੇ ਨਾਲ ਮੰਮੀ ਡੈਡੀ ਸੀਗੇ ਮੰਮੀ ਨੂੰ ਵੀ ਤੇ ਚੱਕ ਲੱਗੇ ਫਾਦਰ ਸਾਹਿਬ ਜੀ ਮੇਰੇ ਲੱਗੇ ਸੱਕ ਅੱਛਾ ਤੇ ਮੇਰੇ ਨਾਲ ਦੋਸਤੋਂ ਮਤਲਬ ਮੈਨੂੰ ਪਤਾ ਕੀ ਕਰਵਾਈਆ ਮੈਨੂੰ ਹਾਂਜੀ ਸਰ ਮੈਡੀਕਲ ਕਰਾਇਆ ਸੀ ਉਹਨਾਂ ਦੇ ਕਿੱਥੇ ਸੱਟ ਲੱਗੀ ਉਹਦੇ ਫਾਦਰ ਸਾਹਿਬ ਨੇ ਮੇਰੇ ਤਾਂ ਕੜਾ ਵਜਿਆ ਸਰ ਤੇ ਤੁਹਾਡੇ ਸੱਟਾਂ ਟੱਡੇ ਵਗੈਰਾ ਲੱਗੇ ਟਾਕੇ ਲੱਗੇ ਮੇਰੇ ਮੇਰੇ 8 ਟਾਕੇ ਉਹ ਜਿਹੜੇ 15 ਤੋਂ 20 ਬੱਤੇ ਆ ਉਹ ਕਿਸ ਪਿਛਾਣ ਬਈ ਉਹਨਾਂ ਦੀ ਕੌਣ ਸੀ ਇਹ ਉਸੇ ਇਲਾਕੇ ਦੇ ਸੀ ਜਾਂ ਕਿਤੇ ਬਾਹਰੋਂ ਦੀ ਉਹ ਸਰ ਉੱਚੇ ਲੱਕ ਇੱਕ ਦਾ ਜਿਵੇਂ ਮੇਰੀ ਦੁਕਾਨ ਤੋਂ 10 ਦੁਕਾਨਾਂ ਛੱਡ ਕੇ ਸੱਚ ਉਹ 34 ਟੋਲਾ ਦਾ ਠੀਕ ਆ 34 ਟੋਲਾ ਇਹ ਜੋ ਪਹਿਲਾ ਬੰਦਾ ਆਇਆ ਜੇ ਰੋਟੀ ਮੰਗਣ ਗਿਆ ਜਿੰਨਾ ਬੈਸਵਾਜੀ ਹੋਇਤੀਗੀ ਬਾਕੀ ਉਹਦੇ ਜੋ ਵੀ ਆ ਹੁਣ ਮੈਨੂੰ ਨਹੀਂ ਪਤਾ ਕਿਥੋਂ ਫੜ ਕੇ ਲਿਆਏ ਨੇ ਇੱਕ ਜਿਹੋ ਉਹਦਾ ਮੁੰਡਾ ਸੀਗਾ ਐਦਾ ਨਹੀਂ ਕੋਈ ਪੁਰਾਣੀ ਰਜਿਸਟਰ ਕਮੇਟੀ ਮੈਂ ਜਾਣਦਾ ਹੀ ਨਹੀਂ ਸਰ ਕਿਸੇ ਨੂੰ ਤਾਂ ਆ ਹਾਂ ਮਕਾਮ ਕਰਾ ਲੈ ਬੰਦੇ ਆ ਕੀ ਕਰ ਰਹੀ ਕੀਤੀ ਕੀ ਕਾਰਵਾਈ ਸਰ ਕੱਲ ਦਾ ਟਾਈਮ ਦਿੱਤਾ ਹੈ ਉਹਨਾਂ ਨੂੰ ਅੱਛਾ ਜੀ ਅੱਛਾ ਟਾਈਮ ਨਿਕਾ ਦੋ ਲਖਾਈ ਦਿਖਾ ਸਰ ਹਾਂ ਦੱਸਦਾ ਸਰ ਆਪਣੀ ਦਸ਼ਾਹਰੇ ਵਾਲੀ ਦਿਖਾਈ ਅੱਛਾ ਦਸ਼ਾਹਰੇ ਵਾਲੇ ਕਿੰਨੇ ਹੀ ਮਾਮਲੇ ਹਾਂ ਨਹੀਂ ਦਸ਼ਾਹਰੇ ਤੋਂ ਇੱਕ ਨਹੀਂ ਗਾ ਤਾਂ ਪਹਿਲਾ ਦੀ ਮਾਮਲਾ ਹੈ ਪਹਿਲਾ ਦਾ ਮਾਮਲਾ ਹੈ ਕਿ ਅੱਜ 3 ਦਿਨ ਹੋ ਚੁੱਕੇ ਆ ਤੇ ਹਾਲੇ ਤਾਂ ਕਾਰਵਾਈ ਨਹੀਂ ਹੋਈ ਕਾਰਵਾਈ ਹੋਈ ਨਹੀਂ ਸਰ ਸੀਸੀਟੀਵੀ ਤੁਹਾਡੇ ਕੋਲ ਹੈਗੀ ਹੋ ਰਹੀ ਹੈ ਸਰ ਕੀ ਮੰਗ ਕੀ ਕਰਦੇ ਮੰਗੂ ਜੀ ਸਰ ਜੋ ਵੀ ਆ ਮੇਰੇ ਨਾਲ ਹੋਇਆ ਜੀ ਮੈਨੂੰ ਕਮਪੇਨਸੇ ਚਾਹੀਦਾ ਸਰ ਅੱਜ ਮੇਰੇ ਨਾਲ ਹੋ ਗਿਆ ਕੱਲ ਕਿਸੇ ਨਾਲ ਵੀ ਹੋ ਸਕਦਾ ਹੈ ਜਿੱਤੇ ਜਿਆਦਾ ਸੱਟ ਲੱਗ ਜੇ ਜਾਨ ਵੀ ਜਾਂ ਸਰ ਹੁਣ ਮੇਰੀ ਜਾਨ ਵੀ ਜਾ ਸਕਦੀ ਸੀ ਕੇ ਇਸਕੇ ਦੇਖ ਲਾ ਕੋਣ ਸੀ ਸਰ ਪੁਲਿਸ ਫਿੰਸਰ ਨੇ ਕੀ ਐਸੋਸ਼ਨ ਤੋਂ ਨਾਲ ਪਹੁੰਚ ਕੇ ਕੋਈ ਕਾਰਵਾਈ ਸਾਡੇ ਤਰਲ ਕੁਛ ਹੋਈ ਨਹੀਂ ਕੋਈ ਦੇਖ ਨਹੀਂ ਗਿਆ ਕੋਈ ਨਹੀਂ ਕੁਝ ਕੋਈ ਦੇਖਿਆ ਨਹੀਂ ਇਨਸਾਨ ਕਰ ਵੀ ਨਹੀਂ ਗਏ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ